ਪਾਵਰ ਹੈ, ਅਬਿਊਜ਼ ਆਫ ਪਾਵਰ, ਕਿ ਪੁਲਿਸ ਨੇ, ਵਿਜੀਲੈਂਸ ਨੇ ਅਬਿਊਜ਼ ਕੀਤੀ ਪਾਵਰ ਔਰ ਪਾਵਰ ਨੂੰ ਅਬਿਊਜ਼ ਕਰਕੇ bharat bhushan ashu ਜੀ ਨੂੰ ਤੰਗ ਕੀਤਾ। ਲੇਕਿਨ ਮੈਂ ਸਮਝਦਾ ਜਿਹੜਾ ਬੰਦਾ ਸਾਫ਼ ਹੁੰਦਾ, ਲੋਕਾਂ ਦਾ ਸੇਵਕ ਹੁੰਦਾ, ਉਹ ਨਾ ਡਰਦਾ ਤੇ ਨਾ ਝੁਕਦਾ। bharat bhushan ashu ਜੀ ਨਾ ਡਰੇ ਨਾ ਝੁਕੇ।
ਕੇਵਲ bharat bhushan ashu ਜੀ ਦੀ ਅਗਰ ਗੱਲ ਕਰੀਏ ਤਾਂ ਏਜੀ ਆਫਿਸ ਸਰਕਾਰ ਨੂੰ ਪੁਲਿਸ ਦੇ ਬਣਾਏ ਕੇਸਿਸ ਨੂੰ ਪਲੀਡ ਕਰਨ ਲਈ ਤੇ ਕੋਰਟ ਦੇ ਵਿੱਚ ਫਾਈਟ ਕਰਨ ਲਈ ਹੁੰਦਾ। ਇੰਨਾ ਹੀ ਨਹੀਂ, ਉਹਨਾਂ ਨੇ ਬੜੇ ਵੱਡੇ ਵੱਡੇ ਵਕੀਲ ਲਿਆਂਦੇ ਜਿਨ੍ਹਾਂ ਦੀ ਲੱਖਾਂ ਰੁਪਈਆ ਇੱਕ ਹੀਅਰਿੰਗ ਤੇ ਫੀਸ ਸੀ। ਔਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸਰਕਾਰ ਨੂੰ ਕਿ ਇਹ ਜਿਹੜੇ ਪੈਸੇ ਲੱਗੇ ਪੰਜਾਬ ਦੇ ਲੋਕਾਂ ਦੇ, ਤੁਹਾਡੇ ਸਾਡੇ ਸਾਰਿਆਂ ਦੇ ਪੈਸੇ, ਇੱਕ ਬੰਦੇ ਨੂੰ ਤੰਗ ਕਰਨ ਲਈ ਤੁਸੀਂ ਇਹ ਲਾਏ, ਤੇ ਅੱਜ ਉਹ ਪੈਸੇ ਦੀ ਭਰਪਾਈ ਕੌਣ ਕਰੇਗਾ? ਬੜਾ ਵੱਡਾ ਇਸ਼ੂ ਆ। ਔਰ ਇੰਨਾ ਹੀ ਕਾਫੀ ਨਹੀਂ, ਸੁੰਦਰ ਸ਼ਾਮ ਅਰੋੜਾ ਜੀ, ਉਹਨਾਂ ਦੇ ਤੇ ਵੀ ਇਸੇ ਤਰ੍ਹਾਂ ਕੇਸ ਬਣਿਆ। ਫਿਰ ਹਰਦਿਆਲ ਕੰਬੋਜ ਜੀ, ਉਹਨਾਂ ਦੇ ਉਹਨਾਂ ਦੇ ਕੇਸ ਵੀ ਹਾਈ ਕੋਰਟ ਦੇ ਵਿੱਚ ਖਾਰਜ ਹੋ ਗਏ। ਔਰ ਕੋਰਟ ਨੇ ਫਿਰ ਲਿਖਿਆ, ਕਹਿੰਦੇ ਵੀ ਇਹ ਐਫ ਆਈ ਆਰ ਕੁਐਸ਼ ਕਰਦੇ ਆ, ਇਹ ਪੁਲਿਸ ਨੇ ਆਪਣੀ ਪਾਵਰ ਨੂੰ ਮਿਸਯੂਜ਼ ਕੀਤਾ। ਇਹ ਕੋਰਟ ਦੇ ਵਿਊ ਆ ਕਿ ਪੁਲਿਸ ਆਪਣੀ ਪਾਵਰ ਨੂੰ ਮਿਸਯੂਜ਼ ਕਰਦੀ ਆ। ਸੋ ਮੈਂ ਸਮਝਦਾ, ਅਸੀਂ ਤਾਂ ਪੰਜਾਬ ਦੀ ਗੱਲ ਕਰਦੇ ਆ, ਆਮ ਆਦਮੀ ਪਾਰਟੀ ਦੇ ਆਕਾ ਦਿੱਲੀ ਵਾਲੇ ਜਿਹੜੇ ਨੇ, ਉਹ ਆਪਣੀਆਂ ਕਿੜਾਂ ਕੱਢਣ ਲਈ ਸਾਨੂੰ ਬਦਨਾਮ ਕਰਦੇ ਆ, ਪੰਜਾਬ ਨੂੰ, ਪੰਜਾਬ ਪੁਲਿਸ ਨੂੰ ਬਦਨਾਮ। ਬਦਨਾਮੀ ਹੁੰਦੀ ਆ, ਮੈਂ ਸਮਝਦਾ ਬਦਨਾਮੀ ਹੁੰਦੀ ਆ। ਉੱਥੇ ਅਲਕਾ ਲਾਂਬਾ ਜੀ, ਤਜਿੰਦਰ ਬੱਗਾ ਜੀ, ਕੁਮਾਰ ਵਿਸ਼ਵਾਸ ਜੀ ਤੇ ਭਾਵਨਾ ਗੁਪਤਾ ਇੱਕ ਪ੍ਰੈਸ ਰਿਪੋਰਟਰ ਆ ਟਾਈਮਸ ਨਾਓ ਤੋਂ, ਉਹਦੇ ਤੇ ਐਸਸੀ ਐਕਟ ਲਾਤਾ ਗਿਆ। ਹੁਣ ਭਾਵਨਾ ਗੁਪਤਾ ਜੀ ਦੇ ਪਰਚਾ ਪਹਿਲੀ ਗੱਲ ਆ ਜਿਹੜਾ ਸੀਗਾ, ਕਿਉਂਕਿ ਸਰਕਾਰ ਦੇ ਉਲਟ ਬੋਲੀ। ਸਰਕਾਰ ਕਿਸੇ ਬੰਦੇ ਨੂੰ, ਚਾਹੇ ਉਹ ਪੋਲਿਟਿਕਸ 'ਚ ਹੋਵੇ, ਚਾਹੇ ਉਹ ਅਫਸਰ ਹੋਵੇ, ਚਾਹੇ ਤੁਹਾਡੇ 'ਚ ਹੋਵੇ, ਕਿਸੇ ਨੂੰ ਨਹੀਂ ਚਾਹੁੰਦੀ ਕਿ ਵੀ ਉਹ ਕੋਈ ਇਹੋ ਜਿਹੀ ਖਬਰ ਛਾਪੇ। ਔਰ ਇਹ ਇਹ ਭੁਗਤ ਭੋਗੀ ਤੁਸੀਂ ਹੋ, ਤੁਹਾਡੇ ਜੋ ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਤੇ ਪਰਚੇ ਹੋਏ ਔਰ ਕੁਝ ਇਹੋ ਜਿਹੇ ਵੀ ਬਹੁਤ ਸਾਰੇ ਨੇ ਜਿਨ੍ਹਾਂ ਦੀ ਆਵਾਜ਼ ਨੱਪਣ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ thanks to you all, ਤੁਸੀਂ ਸਮੇਂ-ਸਮੇਂ ਤੇ ਖੜੇ ਰਹਿੰਦੇ ਹੋ, ਖੜੇ ਹੋ ਕੇ ਤੁਸੀਂ ਪੰਜਾਬ ਨੂੰ ਬਚਾਇਆ, ਪੰਜਾਬ ਦੀ ਰਾਜਨੀਤੀ ਨੂੰ ਔਰ ਪੰਜਾਬੀਅਤ ਨੂੰ ਬਚਾਇਆ। Keep it on. ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਕਿਹੜਾ ਉਹਨਾਂ ਦੀਆਂ ਆਪਣੀਆਂ ਤੇ ਪਰਚੇ ਉਹਨਾਂ ਤੇ ਆ ਕੇ ਸਾਡੇ ਪੰਜਾਬ 'ਚ ਕੀਤੇ ਜਾਣ। ਕੋਈ ਕੁਮਾਰ ਵਿਸ਼ਵਾਸ ਦਾ ਇੱਥੇ ਕੀ ਮਤਲਬ ਕਿ ਉਹ ਪੱਤਰਕਾਰ ਜੇ ਆਈ ਸੀ ਕਿ ਉਹ ਕਵਰ ਕਰਨ ਲਈ ਆਈ ਸੀ, ਜੋ ਦੇਖਿਆ ਉਹਨੇ ਛਾਪ ਦਿੱਤਾ ਜਾਂ ਕਹਿ ਦਿੱਤਾ, ਉਹ ਨਹੀਂ ਬਰਦਾਸ਼ਤ। ਉਹਨਾਂ ਦੇ ਪਰਚੇ ਕੀਤੇ ਗਏ। ਔਰ ਮੈਂ ਹੁਣ ਕਿਉਂਕਿ ਆਗਾਜ਼ ਹੋ ਗਿਆ ਇਲੈਕਸ਼ਨ ਦਾ, ਸ਼ੁਰੂ ਸਮਝੀ ਜਾਵੇ, bharat bhushan ashu ਜੀ ਇੱਕ ਬਹੁਤ ਹੀ ਕਰਮਯੋਗੀ, ਕਰਮਯੋਗੀ ਉਹਨੂੰ ਕਹਿੰਦੇ ਜਿਹੜਾ ਕਰਮ ਕਰਕੇ ਉੱਪਰ ਗਿਆ ਹੋਵੇ। ਇਹਨਾਂ ਨੇ ਬਤੌਰ ਐਮਸੀ ਆਪਣੇ ਕਪੂਰ ਕਪੂਰਥਲੇ ਦੀ ਕਪੂਰਥਲੇ ਦੀ ਰਿਸ਼ਤੇਦਾਰੀ ਜ਼ਰੂਰ ਇਹਨਾਂ ਦੀ, ਬਟ ਲੁਧਿਆਣੇ ਦਾ ਇਹਨਾਂ ਨੇ ਸੇਵਾ ਕੀਤੀ ਬਤੌਰ ਐਮਸੀ। ਉਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਐਮਐਲਏ ਬਣਾਇਆ, ਦੁਬਾਰਾ ਜਿੱਤੇ ਕਾਂਗਰਸ ਪਾਰਟੀ ਨੇ ਵਜ਼ੀਰ ਬਣਾਇਆ ਤੇ ਜਿੱਥੇ ਲੁਧਿਆਣੇ ਦੀ ਸੇਵਾ ਕੀਤੀ ਆ, ਇੱਥੇ ਤਿੰਨ ਸਾਲ ਤੱਕ ਕਿਸੇ ਨੇ ਸਾਰ ਨਹੀਂ ਪੁੱਛੀ। ਅੱਜ ਕੋਈ ਕਿਸੇ ਕੋਲ ਜਾ ਨਹੀਂ ਸਕਦਾ ਕੰਮ ਕਰਾਉਣ ਲਈ। ਆਸ਼ੂ ਜੀ ਜੇ ਦਿੱਲੀ ਹੈ ਤਾਂ ਮਮਤਾ ਆਸ਼ੂ ਲੁਧਿਆਣੇ ਉਹ ਕੰਮ ਕਰਾ ਰਹੇ ਆ, ਬੜੀ ਅੱਛੇ, ਔਰ ਇਹਨਾਂ ਨੇ ਪੰਜਾਬ ਦੀ ਵੀ ਸੇਵਾ ਕੀਤੀ। ਸੋ ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਦੇਖੋ ਇਲੈਕਸ਼ਨ ਹੋ ਗਿਆ ਸ਼ੁਰੂ ਤੇ ਆਮ ਆਦਮੀ ਪਾਰਟੀ ਨੂੰ ਰਾਜ ਜਿਹੜਾ ਆ ਪੁਲਿਸ ਰਾਹੀਂ ਕਰਨ ਦੀ ਆਦਤ ਪੈ ਚੁੱਕੀ ਆ। ਜਿੱਥੇ ਲੋਕਾਂ ਦੇ ਪਰਚੇ ਕਰਾ ਕੇ ਤਿੰਨ ਸਾਲ ਟਪਾਏ ਆ, ਉੱਥੇ ਜਿੰਨੇ ਇਲੈਕਸ਼ਨ ਹੋਈਆਂ, ਚਾਹੇ ਕਾਰਪੋਰੇਸ਼ਨ ਦੀਆਂ ਹੋਣ ਜਾਂ ਸਰਪੰਚੀ ਪੰਚੀ ਦੀਆਂ ਹੋਣ, ਉੱਥੇ ਇਹਨਾਂ ਨੇ ਕਬਜ਼ਾ ਕੀਤਾ ਪੁਲਿਸ ਰਾਹੀਂ। ਬਾਈ ਇਲੈਕਸ਼ਨ ਹੋਈਆਂ, ਉੱਥੇ ਵੀ ਪੁਲਿਸ ਰਾਹੀਂ ਪੂਰਾ, ਖਾਲੀ ਪੁਲਿਸ ਨਹੀਂ, ਐਡਮਿਨਿਸਟ੍ਰੇਸ਼ਨ ਨੂੰ ਵੀ ਪੂਰਾ ਯੂਜ਼ ਕੀਤਾ, ਮਿਸਯੂਜ਼ ਕੀਤਾ। ਸੋ ਮੈਂ ਜਿਹੜੇ ਸਾਡੇ ਲੋਕ ਲੁਧਿਆਣੇ ਦੇ ਵਿੱਚ ਅਫਸਰ ਤਾਇਨਾਤ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਕੋਈ ਕਮਜ਼ੋਰ ਪਾਰਟੀ ਨਹੀਂ ਆ, ਨਾ ਇਹਦੇ ਲੀਡਰ ਕਮਜ਼ੋਰ ਆ। ਮੁਕਾਬਲਾ ਕਰਾਂਗੇ ਤਕੜੇ ਹੋ ਕੇ, ਔਰ ਕੋਈ ਮਿਸਯੂਜ਼ ਕਰਨ ਦੀ ਕੋਸ਼ਿਸ਼ ਨਾ ਕਰੇ, ਚਾਹੇ ਉਹ ਪੁਲਿਸ ਹੋਵੇ। ਔਰ ਮੈਂ ਇਹ ਵੀ ਦੇਖਿਆ, ਮੈਂ ਜਾਣਦਾ ਕਿ ਕਾਰਪੋਰੇਸ਼ਨਾਂ ਜਿੱਦਾਂ ਜਿੱਤੀਆਂ, ਬਾਹਰਲੀ ਪੁਲਿਸ ਨੇ ਆ ਕੇ ਮਦਦ ਕੀਤੀ। ਮੈਂ ਵੀਡੀਓਗ੍ਰਾਫੀ ਵੀ ਹੋਣੀ ਆ। ਸਮਾਂ ਕੁੱਲ ਸਵਾ ਸਾਲ ਦਾ, ਜੇ ਤਾਂ ਸਵਾ ਸਾਲ ਪਿਆਰਾ ਤਾਂ ਬਈ ਕਰਿਓ ਖੁੱਲ ਕੇ ਮਦਦ ਆਮ ਆਦਮੀ ਪਾਰਟੀ ਦੀ, ਲੇਕਿਨ ਇਹ ਸਵਾ ਸਾਲ ਕਦੋਂ ਬੀਤ ਜਾਣਾ ਇਹਦਾ ਪਤਾ ਨਹੀਂ ਲੱਗਣਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟ ਨਹੀਂ ਪਾਉਣੀ। ਲੋਕ ਅੱਜ ਸਤੇ ਆ, ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ, ਫਿਰ ਆਪਣਾ ਆਪਣਾ ਹਿਸਾਬ ਕਿਤਾਬ ਬਈ ਹਰ ਬੰਦਾ ਕਰਦਾ ਹੁੰਦਾ, ਉਸ ਗੱਲ ਦਾ ਫਿਰ ਬੁਰਾ ਨਾ ਮੰਨਿਓ, ਤਿਆਰੀ ਪੂਰੀ ਰੱਖਿਓ। ਮੈਂ ਸਰਦਾਰ ਪ੍ਰਗਟ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਦੋ ਚਾਰ ਸ਼ਬਦ ਤੁਸੀਂ ਵੀ ਬੋਲੋ।
Thank you Rana ji. ਅਹ ਅਸਲੀ ਇਹ ਤਿੰਨ ਸਵਾ ਤਿੰਨ ਸਾਲ ਦੀ ਕਾਰਗੁਜ਼ਾਰੀ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹਨਾਂ ਦਾ ਮਾਡਲ ਸਮਝਣ ਦੀ ਤੁਸੀਂ ਕੋਸ਼ਿਸ਼ ਕਰੋ। ਇਹਨਾਂ ਦਾ ਮਾਡਲ ਕੀ ਆ ਕਿ ਇਹ ਵਿਰੋਧੀਆਂ ਦੇ ਉੱਤੇ ਪੁਲਿਸ ਰਾਹੀਂ ਕਬਜ਼ਾ ਕਰਨਾ ਚਾਹੁੰਦੇ ਆ, ਲੇਕਿਨ ਇਵੈਂਟ ਕ੍ਰੀਏਟ ਆਪਣੇ ਐਮਐਲਏ ਨਾਲ ਵੀ ਕਰਨੀ ਚਾਹੁੰਦੇ ਆ। ਤੁਹਾਨੂੰ ਯਾਦ ਹੋਣਾ, ਮਈ ਦੋ ਹਜ਼ਾਰ ਬਾਈ ਦੇ ਵਿੱਚ ਸੰਗਰੂਰ ਦਾ ਇਲੈਕਸ਼ਨ ਆਇਆ ਸੀ, ਕਿਉਂਕਿ ਸਰਕਾਰ ਨਵੀਂ ਨਵੀਂ ਬਣੀ ਸੀ।
ਤੇ ਸੀਐਮ ਸਾਹਿਬ ਨੇ ਇੱਕ ਆਪ ਅਨਾਉਂਸਮੈਂਟ ਕੀਤੀ ਵੀ ਸਾਡਾ ਡਾਕਟਰ ਵਿਜੇ ਸਿੰਗਲਾ ਜਿਹੜਾ ਇੱਕ ਪਰਸੈਂਟ ਰਿਸ਼ਵਤ ਲੈਂਦਾ ਹਰ ਟੈਂਡਰ ਦੇ ਵਿੱਚੋਂ। ਆ ਮੈਂ ਤੁਹਾਨੂੰ ਇੱਕ ਵਾਰੀ ਇੱਕ ਵੀਡੀਓ ਦਿਖਾ ਦਿੰਦਾ ਸੀਐਮ ਸਾਹਿਬ ਦੀ, ਮਾੜਾ ਜਿਹਾ ਦੇਖ ਲਓ ਤੁਸੀਂ ਵੀ।
मेरे ध्यान में एक केस आया कि मेरी सरकार का, पंजाब सरकार का कैबिनेट मंत्री अपने डिपार्टमेंट में टेंडर और बाकी खरीदो फरोख्त में से एक परसेंट कमीशन मांग रहा है। तो मैंने उसको गंभीरता से लिया। ये मामला सिर्फ मेरे पास है, मीडिया के पास इसकी कोई जानकारी नहीं है, विरोधियों के पास इसकी कोई जानकारी नहीं है। मैं चाहता तो इसको दबा सकता था। अगर मैं ऐसा करता तो मैं लाखों करोड़ों पंजाबियों का दिल तोड़ता जिन्होंने मुझ पर यकीन किया। तो मैं अपनी पार्टी की जो विचारधारा है उसके भी खिलाफ होता और मैं एक्शन लेने जा रहा हूं। उस मंत्री का नाम है डॉक्टर विजय सिंगला, जो कि सेहत मंत्री हैं पंजाब में कैबिनेट में। जब मैंने उनको ये सबूत दिखाए तो उन्होंने अपना गुनाह कबूल भी किया। तो हम चाहे अपने हों चाहे बेगाने हों, जीरो टॉलरेंस है हमारी।
Thank you. ਇਹ ਇਹਨਾਂ ਦੀ ਮੈਂ ਇਸ ਕਰਕੇ ਤੁਹਾਨੂੰ ਦਿਖਾਈ ਆ, ਕਈ ਵਾਰੀ ਆਪਾਂ ਭੁੱਲ ਜਾਂਦੇ ਸਮੇਂ ਸਮੇਂ ਤੇ, ਕਿਉਂਕਿ ਇਵੈਂਟ ਬਹੁਤ ਕ੍ਰੀਏਟ ਕਰਦੇ ਆ। ਤੇ ਇਹ ਜਿਹੜਾ ਇਵੈਂਟ ਸੀਗਾ ਉਹਦਾ ਅੱਜ ਤੱਕ ਨਾ ਕਦੀ ਪੁਲਿਸ ਨੇ ਵੈਰੀਫਾਈ ਕੀਤਾ, ਨਾ ਉਹਦੇ ਜਿਹੜਾ ਕੰਟੈਂਟ ਸੀਗਾ ਕਿਸੇ ਪੁਲਿਸ ਨੂੰ ਦਿੱਤਾ ਗਿਆ, ਨਾ ਉਹਦੀ ਕੋਈ ਫਰਦਰ ਇਨਵੈਸਟੀਗੇਸ਼ਨ ਹੋਈ। ਤੇ ਸਿੰਗਲਾ ਜੀ ਆਮ ਫੰਕਸ਼ਨਾਂ ਦੇ ਵਿੱਚ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਫੰਕਸ਼ਨ ਹੁੰਦੇ ਆ ਉਹਦੇ ਵਿੱਚ ਖੁੱਲ੍ਹ ਕੇ ਨੱਚਦੇ ਵੀ ਆ, ਸਾਰਾ ਕੁਝ ਹੀ ਕਰਦੇ ਆ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਆਹ ਜਿਹੜੀ ਕੈਂਸਲੇਸ਼ਨ ਰਿਪੋਰਟ ਆ, ਚਲੋ ਕੋਈ ਗੱਲ ਨਹੀਂ। ਸੋ ਇਹ ਜਿਹੜੀ ਕੈਂਸਲੇਸ਼ਨ ਰਿਪੋਰਟ ਹੈ ਇਹ ਬੇਸਿਕਲੀ ਸਤਾਰਾਂ ਤਿੰਨ ਦੋ ਹਜ਼ਾਰ ਪੱਚੀ ਦੀ ਆ। ਅੱਛਾ, ਜਾਂ ਤਾਂ ਵੀ ਚੀਫ ਮਿਨਿਸਟਰ ਸਾਹਿਬ ਸਾਨੂੰ ਇਹ ਦੱਸ ਦਿਓ ਵੀ ਉਦੋਂ ਸੱਚ ਸੀਗਾ ਕਿ ਜਾਂ ਇਹ ਕੈਂਸਲੇਸ਼ਨ ਰਿਪੋਰਟ ਜਿਹੜੀ ਸੱਚ ਹੈ ਇਹ, ਕਿਉਂਕਿ ਵਿਜੇ ਸਿੰਗਲਾ ਦੀ ਕੈਂਸਲੇਸ਼ਨ ਰਿਪੋਰਟ ਆ ਜਿਹੜੀ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਐਡਮਿਟ ਕੀਤੀ ਆ, ਜਿਹੜੀ ਦਿੱਤੀ ਆ ਵੀ ਇਹਦੇ ਖਿਲਾਫ ਕੋਈ ਸਬੂਤ ਨਹੀਂ ਆ। ਅੱਛਾ, ਉਹਦੇ ਤੋਂ ਅੱਗੇ ਇਹਨਾਂ ਦਾ ਇੱਕ ਮਿੰਟ, ਕਾਪੀ ਕਾਪੀ ਸਰ ਤੁਹਾਨੂੰ ਸਾਰਿਆਂ ਨੂੰ ਦੇ ਦਿੰਦੇ ਆ, ਸਾਰਿਆਂ ਨੂੰ ਦੇ ਦਿੰਦੇ ਆ। ਇੱਕ ਇਹਨਾਂ ਦਾ ਹੋਰ ਐਮਐਲਏ ਸੀਗਾ ਅਮਿਤ ਰਤਨ, ਤੁਹਾਨੂੰ ਯਾਦ ਹੋਣਾ, ਰਾਤ ਨੂੰ ਅੱਧੀ ਕੁ ਰਾਤ ਨੂੰ ਇਹਨੂੰ ਕਿਤੇ ਉਹ ਭਜਾਇਆ ਹੈ ਪੁਲਿਸ ਵਾਲਿਆਂ ਨੇ ਲਾਈਟਾਂ ਬੰਦ ਕਰਕੇ। ਤੇ ਉਹਦੇ ਵਿੱਚ ਇਹਨਾਂ ਨੇ ਜਿਹੜੀਆਂ ਪ੍ਰੋਸੀਕਿਊਸ਼ਨ ਸੈਂਕਸ਼ਨਸ ਆ, ਜਿਸ ਅਥਾਰਟੀ ਤੋਂ ਦੇਣੀਆਂ ਚਾਹੀਦੀਆਂ ਸੀ, ਉਸ ਅਥਾਰਟੀ ਤੋਂ ਦਿੱਤੀਆਂ ਨਹੀਂ ਹੈ। ਔਰ ਉਹਦਾ ਆ ਵੀ ਆ ਬੇਸਿਕਲੀ ਆ ਮੇਰੇ ਕੋਲ ਉਹ ਵੀ ਕਾਗਜ਼ ਹੈਗੇ ਆ, ਇਹਦੇ ਵਿੱਚ ਲਿਖਿਆ ਵੀ ਆ ਕਿ prosecution sanction dated ਦੋ ਅੱਠ ਦੋ ਹਜ਼ਾਰ ਤੇਈ is thus without application of mind by an authority which is incompetent and that the same relied upon by the vigilance department to prosecute the petitioner. ਇਹਦੇ ਕਰਕੇ ਉਹਨਾਂ ਨੂੰ ਹਾਈ ਕੋਰਟ ਦੇ ਵਿੱਚੋਂ ਸਟੇ ਮਿਲ ਗਿਆ। ਇਹ ਅਸਲੀ ਗੱਲ ਹੈ, ਇਹਨਾਂ ਦੀ ਕਾਰਗੁਜ਼ਾਰੀ ਆ। ਔਰ ਇੱਕ ਤੁਹਾਨੂੰ ਯਾਦ ਹੋਣਾ, ਸਾਡੇ ਐਕਸ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਬਾਰੇ ਇਹਨਾਂ ਨੇ ਕਿਹਾ ਸੀ ਵੀ ਦੋ ਕਰੋੜ ਰੁਪਈਆ ਕਿਸੇ ਪਲੇਅਰ ਦੀ, ਕਿਉਂਕਿ ਪਲੇਅਰ ਦੀ ਤਾਂ ਮੈਂ ਭੁੱਲਦਾ ਨਹੀਂ ਹੈ, ਤੇ ਦੋ ਕਰੋੜ ਰੁਪਈਆ ਇਹਨਾਂ ਨੇ ਮੰਗਿਆ ਤੇ ਅੱਜ ਤੱਕ ਮੈਨੂੰ ਲੱਗਦਾ ਉਹਦੀ ਕੋਈ ਈਵਨ ਕਿ ਕੰਪਲੇਂਟ ਵੀ ਨਹੀਂ ਦਿੱਤੀ। ਤੇ ਉਦੋਂ ਗਾਂਹ ਵਾਲਾ ਜਿਹੜਾ ਹੁਣ ਸਾਡੇ ਵਾਲਾ ਜਲੰਧਰ ਵਾਲਾ ਅਰੋੜਾ, ਅਸਲੀ ਗੱਲ ਹੈ ਬਿਲਕੁਲ ਵਿਸ਼ਵਾਸ ਗਵਾ ਚੁੱਕੇ ਆ, ਕਿਉਂਕਿ ਪੰਜਾਬੀ ਇਦਾਂ ਨਹੀਂ ਕਰਦਾ ਸੀ। ਵੈਸੇ ਚੀਫ ਮਿਨਿਸਟਰ ਇਦਾਂ ਕਰਦਾ ਹੀ ਨਹੀਂ ਹੁੰਦਾ। ਜਿਹੜਾ ਚੀਫ ਮਿਨਿਸਟਰ ਆਫਿਸ ਹੈ, ਮੈਨੂੰ ਲੱਗਦਾ ਜਿਹੜੀਆਂ ਕੋਈ ਪੋਲੀਟੀਕਲੀ ਸਟੇਟਮੈਂਟਾਂ ਦਵਾਉਣੀਆਂ ਹੁੰਦੀਆਂ, ਥੱਲਿਓਂ ਦਵਾ ਦੂ ਦਿੰਦੇ ਹੁੰਦੇ ਆ, ਕੋਈ ਇਧਰੋਂ ਕਰਕੇ, ਕੋਈ ਇਧਰੋਂ ਕਰਕੇ, ਜਿਹੜੀ ਅਸਲੀਅਤ ਹੈ। ਲੇਕਿਨ ਅਸਲੀ ਗੱਲ ਹੈ ਕਿ ਇਹਨਾਂ ਨੇ ਇਹ ਜਿਹੜੀਆਂ ਇਹ ਸਟੇਟਮੈਂਟਾਂ ਵੀ ਆਪ ਦੇ ਕੇ ਇਹਨਾਂ ਨੇ ਮੈਨੂੰ ਲੱਗਦਾ ਕਿ ਉਹ ਜਿਹੜਾ ਸੀਐਮ ਆਫਿਸ ਆ, ਉਹਦੀ ਗਰਿਮਾ ਨੂੰ ਇਹੋ ਜਿਹਾ ਥੱਲੇ ਲੈ ਆਂਦਾ ਜਿਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਲੋਕਾਂ ਦਾ ਵਿਸ਼ਵਾਸ ਇਹਨਾਂ ਤੇ ਜਿਹੜਾ ਹੁਣ ਬਚੂਗਾ। ਔਰ ਉਹ ਸ਼ਰੇਆਮ ਜਿਹੜਾ ਜਿਹੜਾ ਅਰੋੜਾ, ਕਿਉਂਕਿ ਜਲੰਧਰ ਤੋਂ ਆ ਤੇ ਮੈਂ ਤਾਂ ਖੁਦ ਜਲੰਧਰ ਤੋਂ ਆ, ਮੈਨੂੰ ਲੱਗਦਾ ਕਿ ਮੈਨੂੰ ਸੀਐਮ ਸਾਹਿਬ ਪੁੱਛ ਲੈਣ। ਵੈਸੇ ਤਾਂ ਮੈਂ ਦੋ ਤਿੰਨ ਵਾਰੀ ਸੱਦਿਆ ਸੀ, ਇਨਵਾਈਟ ਕੀਤਾ ਸੀ ਵੀ ਆ ਜਾਓ, ਮੇਰੇ ਹਲਕੇ ਦੇ ਵਿੱਚ ਤਾਂ ਕੋਈ ਕੋਈ ਨਹਿਰ ਨਹੀਂ, ਕੋਈ ਦਰਿਆ ਨਹੀਂ, ਫਿਰ ਵੀ ਮਾਈਨਿੰਗ ਦਿਖਾਉਣਾ ਮੈਂ ਤੁਹਾਨੂੰ ਸੱਤਰ ਸੱਤਰ ਅੱਸੀ ਅੱਸੀ ਫੁੱਟ। ਤੇ ਉੱਥੇ ਮੈਂ ਪਿਛਲੇ ਸਮੇਂ ਦੇ ਵਿੱਚ ਇੱਕ ਆ ਜਿਹੜਾ ਨਸ਼ਾ ਛਡਾਊ ਕੇਂਦਰ ਹੈ ਇਲੀਗਲ, ਉਹ ਪੁਲਿਸ ਨੂੰ ਕਹਿ ਕੇ ਰੇਡ ਕਰਵਾਇਆ, ਜਿੱਥੇ ਹੁਣੇ ਸੀਐਮ ਸਾਹਿਬ ਤੇ ਕੇਜਰੀਵਾਲ ਆ ਜਿਹੜੀ ਇਹਨਾਂ ਦੀ ਸ਼ੁਰੂ ਕੀਤੀ ਹੋਈ ਹੈ ਨਾ ਕਿ ਯੁੱਧ ਨਸ਼ਿਆਂ ਵਿਰੁੱਧ, ਉੱਥੋਂ ਇੱਕ ਸੌ ਸੱਤ ਬੱਚੇ ਰੈਸਕਿਊ ਕੀਤੇ ਔਰ ਪੱਚੀ ਤੀਹ ਭੱਜ ਗਏ। ਔਰ ਉੱਥੇ ਪੁਲਿਸ ਨੂੰ ਉਹ ਜਿਹੜਾ ਨਸ਼ਾ ਛਡਾਊ ਕੇਂਦਰ ਚਲਾਉਂਦਾ ਸੀ, ਉਹਦੇ ਵਿੱਚ ਉੱਥੇ ਲੋਕਲ ਕੈਂਟ ਦੇ ਜਿਹੜੇ ਲੀਡਰ ਹੈ ਉਹਨਾਂ ਦਾ ਨਾਂ ਲਿਆ ਗਿਆ ਵੀ ਹਾਂ ਵੀ ਮੈਂ ਤਾਂ ਉਹਨਾਂ ਨੂੰ ਪੈਸੇ ਦੇ ਕੇ ਚਲਾਉਣਾ। ਮੈਂ ਵੈਸਟ 'ਚ ਦਿਖਾ ਦਿੰਦਾ। ਸੀਐਮ ਸਾਹਿਬ ਕਿਤੇ ਮਾੜਾ ਜਿਹਾ ਖੜੇ ਹੋਣ ਦੀ, ਮੈਂ ਵਿਧਾਨ ਸਭਾ 'ਚ ਇੱਕ ਗੱਲ ਕਹੀ ਸੀ ਵੀ ਤੁਸੀਂ ਸੀਐਮ ਸਾਹਿਬ ਲੱਤ ਲਾਉਣੀ ਸਿੱਖੋ, ਲੱਤ ਲਾਉਂਦੇ ਨਹੀਂ। ਕਹਿੰਦੇ ਮੈਂ ਲੱਤ ਤਾਂ ਬਹੁਤ ਲਾਉਣਾ, ਮੈਨੂੰ ਪਤਾ ਲੱਤ ਕਿੱਥੇ ਲਾਉਂਦੇ ਆ, ਲੱਤ ਤਾਂ ਕਿਤੇ ਦੋ ਜਗ੍ਹਾ ਲੱਗੀ ਹੋਈ ਆ। ਆ ਥੋੜੇ ਦਿਨ ਹੋਏ ਆ ਮੋਦੀ ਸਾਹਿਬ ਨਾਲ ਤੁਸੀਂ ਇਹਨਾਂ ਦੀ ਫੋਟੋ ਦੇਖੀ ਹੋਣੀ ਆ, ਤੇ ਉੱਥੇ ਤਾਂ ਕਿਤੇ ਲੱਤ ਹੀ ਨਹੀਂ, ਮੈਨੂੰ ਲੱਗਦਾ ਧੌਣ ਵੀ ਕਿਤੇ ਥੱਲੇ ਲੱਗ ਗਈ। ਇਹ ਪੰਜਾਬ ਦੀ ਅਸਲੀਅਤ ਹੈ। ਸੋ ਮੈਂ ਤਾਂ ਇੱਕੋ ਹੀ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਡੈਮੋਕ੍ਰੇਸੀ ਦਾ ਫੋਰਥ ਪਿਲਰ ਹੋ ਤੁਸੀਂ। ਅੱਜ ਤਾਂ ਰਮਨ ਅਰੋੜੇ ਦੀ ਵੀ ਕਲਿੱਪ ਸੁਣ ਲਓ ਤੁਸੀਂ।
ਕਿ ਭਾਵੇਂ ਮੇਰਾ ਕੋਈ ਆਪਣਾ ਹੋਵੇ, ਕੋਈ ਸਕਾ ਹੋਵੇ, ਪਰ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਬਖਸ਼ਿਆ ਨਹੀਂ ਜਾਊਗਾ। ਔਰ ਮੈਂ ਸਾਰੇ ਅਫਸਰਾਂ ਨੂੰ ਜਾਂ ਜਿੰਨੇ ਵੀ ਲੀਡਰ ਨੇ, ਚਾਹੇ ਉਹ ਕਿਸੇ ਵੀ ਅਹੁਦੇ ਤੇ ਨੇ, ਮੈਂ ਉਹਨਾਂ ਨੂੰ ਫੇਰ ਇੱਕ ਵਾਰੀ ਇਹ ਦੱਸ ਦੇਣਾ ਚਾਹੁੰਦਾ ਕਿ ਕਰਪਸ਼ਨ ਵਾਸਤੇ ਸਾਡੀ ਜ਼ੀਰੋ ਟੋਲਰੈਂਸ ਹੈ। ਅਸੀਂ ਕੋਈ ਤਰਸ ਨਹੀਂ ਖਾਵਾਂਗੇ, ਕੋਈ ਕਿਸੇ ਤੇ।
ਸੋ ਮੈਂ ਤਾਂ ਤੁਹਾਨੂੰ ਇਸ ਕਰਕੇ ਪਿਕਚਰ ਜਿਹੜੀ ਆ ਤੁਹਾਡੇ ਸਾਹਮਣੇ ਪੇਸ਼ ਕਰਨੀ ਚਾਹੁੰਦਾ ਸੀਗਾ ਕਿ ਅਸਲੀਅਤ ਇਸ ਸਰਕਾਰ ਦੀ ਇਹ ਆ ਕਿ ਵਿਰੋਧੀਆਂ ਨੂੰ ਟਾਰਗੇਟ ਕਰਨਾ, ਜੇ ਕੋਈ ਚੰਗਾ ਆਰਟੀਆਈ ਐਕਟਿਵਿਸਟ ਬੋਲੇ ਉਹਦੇ ਤੇ ਪਰਚਾ ਦਰਜ ਕਰਨਾ, ਚੰਗਾ ਪੱਤਰਕਾਰ ਬੋਲੇ ਉਹਦੇ ਤੇ ਪਰਚਾ ਦਰਜ ਕਰਨਾ, ਚੰਗਾ ਆਫੀਸਰ ਵੀ ਜੇ ਕੋਈ ਕੰਮ ਕਰੇ ਉਹਨੂੰ ਵੀ ਸਸਪੈਂਡ ਤੇ ਡਿਸਮਿਸ ਕਰਨਾ, ਔਰ ਉਹਦੇ ਨਾਲ ਨਾਲ ਜਿਹੜਾ ਵਿਰੋਧੀਆਂ ਦੇ ਉੱਤੇ ਪਰਚੇ ਦੇ ਕੇ, ਲੇਕਿਨ ਆਪਣੀ ਜਿਹੜੀ ਰੀਲ ਆ ਉਹਨੂੰ ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਇੱਕ ਨਵੀਂ ਰੀਲ ਬਣਾ ਕੇ। ਅਸਲੀ ਗੱਲ ਹੈ ਕੰਟੈਂਟ ਤਿਆਰ ਕਰਨ ਵਾਲੀ ਇਹ ਪਾਰਟੀ ਆ, ਰਾਦਰ ਪਾਰਟੀ ਨਹੀਂ ਮੈਂ ਕਹੂੰਗਾ, ਇਹ ਤਾਂ ਇੱਕ ਕੰਪਨੀ ਆ। It is run by Delhi people. ਜਿਹੜੇ ਪੰਜੇ ਛੇ ਜਣੇ ਆ ਨਾ ਇੱਥੇ ਆਣ ਕੇ ਰਾਜ ਕਰਦੇ ਆ, ਉਹ ਬੇਸਿਕਲੀ ਤਾਂ ਉਹਨਾਂ ਸਭ ਤੇ ਐਫ ਆਈ ਆਰ ਹੋਈ ਆ। ਜਿਹੜੀ ਦਿੱਲੀ ਜਾ ਕੇ ਰੌਲਾ ਪਾਉਂਦੇ ਆ ਨਾ ਕਿ ਅਸੀਂ ਤਾਂ ਬੜੇ ਦੁੱਧ ਧੋਤੇ ਆ ਤੇ ਪੰਜਾਬ ਦੇ ਵਿੱਚ ਤਾਂ ਅਸੀਂ ਭਗਤ ਸਿੰਘ ਦੀ ਜਿਹੜੀ ਸੋਚ ਆ ਉਹਦੇ ਤੇ ਠੋਕ ਕੇ ਪਹਿਰਾ ਦਿੰਨੇ ਆ। ਅਸਲੀਅਤ ਇਹਨਾਂ ਦੀ ਆਹ ਸੋਚ ਹੈ। ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਆਪਾਂ ਪੰਜਾਬ ਨੂੰ ਬਚਾ ਲਈਏ ਯਾਰ। ਦੇਖੋ, ਮੈਂ ਅੱਜ ਤੱਕ ਕਦੀ ਇਹੋ ਜਿਹੀ ਪੋਲਿਟਿਕਸ ਨਹੀਂ ਦੇਖੀ। ਮੈਂ ਕਹਿੰਦਾ ਅਸੀਂ ਵੀ ਗਲਤੀਆਂ ਕੀਤੀਆਂ ਹੋਣਗੀਆਂ, ਮੈਂ ਨਹੀਂ ਕਹਿੰਦਾ ਨਹੀਂ ਕੀਤੀਆਂ, ਬਟ ਜੋ ਇਹ ਕਰ ਰਹੇ ਆ, ਇਹ ਇਹ ਲੈਵਲ ਜਿਹੜਾ ਆ ਉਹ ਬਹੁਤ ਮਾੜਾ। ਔਰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਤੁਹਾਡੇ ਜ਼ਰੀਏ ਵੀ, ਇੱਥੋਂ ਦੇ ਲੋਕਾਂ ਨੂੰ ਵੀ, ਹੋਰ ਕੁਝ ਨਾ ਕਰਿਓ, ਸਿਰਫ ਤੇ ਸਿਰਫ ਇਹਨਾਂ ਦੀ ਤਿੰਨ ਸਵਾ ਤਿੰਨ ਸਾਲ ਦੀ ਕਾਰਗੁਜ਼ਾਰੀ ਤੇ ਇਹਨਾਂ ਦਾ ਜਿਹੜਾ ਕੈਂਡੀਡੇਟ ਹੈ ਉਹਦੇ ਬਾਰੇ ਮੈਂ ਫੇਰ ਥੋੜ੍ਹਾ ਜਿਹਾ, ਕਿਉਂਕਿ ਲੰਮਾ ਹੋ ਜਾਣਾ, ਉਹਦੇ ਬਾਰੇ ਫੇਰ ਇੱਕ ਦਿਨ ਗੱਲ ਕਰਾਂਗੇ, ਕਿਉਂਕਿ
ਸਰ, ਉਹ ਰਮਨ ਅਰੋੜੇ ਦਾ ਤੁਸੀਂ ਵਿੱਚੋਂ ਛੱਡ ਗਏ ਕਿ ਉਹ ਕੀ ਇਵੈਂਟ ਸੀਗਾ?
ਨਹੀਂ, ਰਮਨ ਅਰੋੜੇ ਦਾ ਵੀ ਇਵੈਂਟ ਹੈ।
Whether it was an ਨਹੀਂ ਹੈ, whether it was an event or a fact.
ਮੈਂ ਕਹਿਣ ਡਿਆ ਜੀ ਅੱਜ ਅੱਜ ਤੁਹਾਨੂੰ ਫੈਕਟ ਲੱਗਦਾ, ਕਿਉਂਕਿ ਜਿੱਦਾਂ ਡਾਕਟਰ ਵਿਜੇ ਮੈਂ ਇਹ ਇਲੈਕਸ਼ਨ ਇਵੈਂਟ ਹੈ, ਕਿਉਂਕਿ ਹਰ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਹੁੰਦੀ ਹੈ, ਹਰ ਇਲੈਕਸ਼ਨ ਤੋਂ ਇਹ ਗੱਲ ਪਹਿਲਾਂ ਹੁੰਦੀ ਹੈ, ਕਿਉਂਕਿ ਆ ਆ ਰਮਨ ਅਰੋੜੇ ਦੀ ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਨੇੜਤਾ ਹੈਗਾ, ਉੱਥੇ ਆਮ ਕਲੇਮ ਕਰਦਾ ਜਲੰਧਰ ਦੇ ਵਿੱਚ ਵੀ ਕਿ ਮੈਂ ਤਾਂ ਉਸ ਪਰਿਵਾਰ ਦਾ ਹੀ ਹਿੱਸਾ ਹਾਂ।
ਨਹੀਂ, ਤੁਸੀਂ ਜਲੰਧਰ ਦੇ ਹੋ,
ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਅਸਲੀਅਤ ਇਹ ਹੈ ਕਿ ਇਹਨਾਂ ਨੇ ਤਿੰਨਾਂ ਸਵਾ ਤਿੰਨਾਂ ਸਾਲਾਂ ਦੇ ਵਿੱਚ ਜੋ ਸਾਡੇ ਪੰਜਾਬ ਦਾ ਮਜ਼ਾਕ ਉਡਾਇਆ, ਔਰ ਇਹ ਸਮਝਦੇ ਆ ਇਮੋਸ਼ਨਲੀ ਅਸੀਂ, ਮੈਨੂੰ ਲੱਗਦਾ ਕਿ ਬਾਨਵੇਂ ਸੀਟਾਂ ਪੰਜਾਬੀਆਂ ਨੇ ਦਿੱਤੀਆਂ, ਬਦਲਾਅ ਚਾਹੁੰਦੇ ਸੀਗੇ, ਲੇਕਿਨ ਬਦਲਾਅ ਇਹੋ ਜਿਹਾ ਵੀ ਨਹੀਂ ਚਾਹੁੰਦੇ ਸੀ ਕਿ ਪੰਜਾਬ ਨੂੰ ਬਿਲਕੁਲ ਹੀ ਇਸ ਜਗ੍ਹਾ ਤੇ ਲੈ ਜਾਓ ਜਿਸ ਜਗ੍ਹਾ ਤੇ ਮੈਨੂੰ ਲੱਗਦਾ ਪੰਜਾਬ ਉੱਠਣ ਜੋਗਾ ਨਾ ਰਵੇ। ਆਪਣੀ ਸਾਰਿਆਂ ਦੀ ਲੜਾਈ, ਕਿਉਂਕਿ ਬੱਚੇ ਤੁਹਾਡੇ ਵੀ ਇੱਥੇ ਰਹਿਣੇ, ਬੱਚੇ ਸਾਡੇ ਵੀ ਇੱਥੇ ਰਹਿਣੇ, ਪੰਜਾਬੀਆਂ ਨੇ ਇੱਥੇ ਰਹਿਣਾ, ਤੇ ਇਸ ਗੱਲ ਤੋਂ ਉੱਤੇ ਉੱਠ ਕੇ ਵਿਚਾਰ ਆਪਾਂ ਖੜੇ ਹੋਈਏ। ਨਹੀਂ ਤਾਂ ਜੇ ਵਿਚਾਰਧਾਰਾ ਦੀ ਲੜਾਈ ਨਾਲ ਨਹੀਂ ਖੜੇ ਹੋਵਾਂਗੇ ਨਾ, ਤਾਂ ਫਿਰ ਆਉਣ ਵਾਲਾ ਸਮਾਂ ਸਾਡੇ ਲਈ, ਪੰਜਾਬ ਲਈ ਬਹੁਤਾ ਚੰਗਾ ਨਹੀਂ ਹੋਊਗਾ। ਸੋ ਮੈਂ ਤਾਂ ਇੰਨੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ।
ਇਹ ਕਹਿੰਦੇ ਕਿ ਪੁਆਇੰਟਸ ਗੇਨ ਕਰਨ ਲਈ ਇੱਕ ਪ੍ਰੋਪੇਗੈਂਡਾ ਉਹ ਰਿਲੀਜ਼ ਕਰ ਦਿੰਦੇ ਨੇ ਕਿ ਅੱਛੇ ਪੁਆਇੰਟਸ ਮਿਲਣਗੇ, ਐਂਡ ਲੇਟਰ ਔਨ ਐਕਸ਼ਨ ਨਹੀਂ ਹੁੰਦਾ, ਜਿਵੇਂ ਕਿ ਸਿੰਗਲਾ ਵਾਲੀ ਇਲੈਕਸ਼ਨ
ਸਰ, ਮੈਂ ਤਾਂ ਬਰਾਊਨੀ ਪੁਆਇੰਟਸ, ਮੈਂ ਤਾਂ ਤੁਹਾਨੂੰ ਦੱਸਿਆ ਵੀ ਕੰਟੈਂਟ ਬਣਾਉਂਦੇ ਆ ਤੇ ਕੰਟੈਂਟ ਬਣਾ ਕੇ ਤੇ ਉਹਨੂੰ ਰੋਜ਼ ਘੁਮਾਉਂਦੇ ਆ, ਕਿਉਂਕਿ ਇਸ ਕੰਮ ਦੇ ਮਾਸਟਰ ਆ, ਇਹੀ ਇਹਨਾਂ ਦਾ ਆਰਟ ਆ, ਕਿਉਂਕਿ ਦਿੱਲੀ 'ਚ ਵੀ ਇਹੀ ਕੀਤਾ ਤੇ ਦਿੱਲੀ ਵਾਲਿਆਂ ਨੇ ਭਜਾਤੇ ਹੁਣ, ਤੇ ਹੁਣ ਇੱਥੇ ਆਣ ਕੇ ਪੰਜਾਬ ਦੇ ਵਿੱਚ ਉਹੋ ਹੀ ਨਕਾਰੇ ਹੋਏ ਜਿਹੜੇ ਉਹ ਅੱਜ ਦੀ ਤਰੀਕ ਦੇ ਵਿੱਚ ਇੱਥੇ ਰਾਜ ਕਰਦੇ ਆ।
ਥੋੜੀ ਜਿਹੀ ਸੇਲ ਕਰੋ।
ਭਗਵੰਤ ਮਾਨ ਜੀ, ਮੇਰੀ ਇੱਕ ਬੇਨਤੀ ਆ ਤੁਹਾਨੂੰ, ਇਹਨਾਂ ਨੇ ਫੋਨ ਬੰਦ ਕਰਕੇ ਚਲੇ ਜਾਣਾ। ਇਹ ਜਿਹੜੇ ਦਿੱਲੀ ਵਾਲੇ ਆ ਨਾ, ਇਹ ਕਰਦੇ ਕੀ ਆ, ਇੱਕ ਫੋਨ ਹੀ ਆ ਨਾ, ਇਹ ਇਹਨਾਂ ਨੂੰ ਲੱਭਣਾ ਕਿੱਥੋਂ? ਲੇਕਿਨ ਅਲਟੀਮੇਟਲੀ ਆਨਸਰੇਬਲ ਤੁਹਾਡੇ ਪਚਾਨਵੇਂ ਛਿਆਨਵੇਂ ਐਮਐਲਏ ਤੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਆਨਸਰ ਦੇਣਾ ਪੈਣਾ, ਹੋਰ ਕਿਸੇ ਨੂੰ ਨਹੀਂ ਦੇਣਾ ਪੈਣਾ। ਸੋ ਅੱਜ ਉਹ ਲੜਾਈ ਹੈਗੀ ਆ, ਔਰ ਉਸ ਲੜਾਈ ਦੇ ਵਿੱਚ ਔਰ ਉਸ ਡੈਮੋਕ੍ਰੇਸੀ ਦੇ ਵਿੱਚ ਆਪਾਂ ਕ੍ਰਿਟਿਸਿਜ਼ਮ ਸੁਣਨਾ ਵੀ ਸਿੱਖੀਏ ਤੇ ਉਹਨੂੰ ਸਰਕਾਰ ਨੂੰ ਚਲਾਉਣ ਦੇ ਵਿੱਚ ਚੰਗੀਆਂ ਨੀਤੀਆਂ ਤੇ ਨੀਤ ਨੂੰ ਜਿਹੜਾ ਅੱਗੇ ਵਧਾਈਏ। Thank you very much. ਕੋਈ ਕੁਐਸਚਨ ਸਰ?
ਸਰ, ਮੇਰਾ ਕੁਐਸਚਨ ਰਾਣਾ ਜੀ ਨੂੰ ਹੈ। ਉਹਨਾਂ ਨੇ ਹੁਣੇ ਇੱਕ ਗੱਲ ਕੀਤੀ ਸੀ ਕਿ ਐਡਮਿਨਿਸਟ੍ਰੇਟਿਵ ਆਫੀਸਰਸ ਨੂੰ ਯੂਜ਼ ਜਾਂ ਮਿਸਯੂਜ਼ ਕਰਦੇ ਨੇ। ਰੀਸੈਂਟਲੀ ਅਸੀਂ ਬਹੁਤ ਸਾਰੇ ਪ੍ਰੈਸ ਕਾਨਫਰੰਸ ਦੇਖੀ ਐਡਮਿਨਿਸਟ੍ਰੇਸ਼ਨ ਦੀ, ਜਿੱਥੇ ਸੰਜੀਵ ਅਰੋੜਾ ਜੀ ਜੋ ਇੱਕ ਕੈਂਡੀਡੇਟ ਨੇ, he is in the middle center addressing the press conference along with D Cs ਔਰ ਅਦਰ ਸਾਰੇ ਆਪਣੇ ਸੀਪੀ ਐਂਡ ਬਾਕੀ ਸਾਰੇ ਨੇ। ਸੋ ਉਹਦੇ ਤੇ ਤੁਹਾਡਾ
ਦੇਖੋ, this is again misuse of power. ਤੇ ਜੇ ਡੀਸੀ ਇਲੈਕਸ਼ਨ ਆਉਣਾ ਤੈਅ ਆ, ਕੈਂਡੀਡੇਟ ਡਿਕਲੇਅਰ ਕਰ ਦਿੱਤਾ, ਲੇਕਿਨ ਕੋਡ ਨਹੀਂ ਲੱਗਾ। ਲੇਕਿਨ ਕੋਡ ਲੱਗਣਾ ਨਾ ਲੱਗਣਾ ਇੱਕ ਹੋਰ ਚੀਜ਼ ਹੁੰਦੀ ਆ। ਐਥਿਕਸ, ਪਾਰਟੀ ਦੇ ਪੋਲੀਟੀਕਲ ਐਥਿਕਸ ਹੁੰਦੇ ਆ ਕਿ ਇਹੋ ਜਿਹੀ ਕੁਤਾਹੀ ਨਹੀਂ ਹੋਣੀ ਚਾਹੀਦੀ ਕਿ ਕੈਂਡੀਡੇਟ ਦੇ ਨਾਲ ਡੀਸੀ ਤੇ ਕਮਿਸ਼ਨਰ ਜਾਣ ਜਾਂ ਪੁਲਿਸ ਵਾਲੇ ਜਾਣ। ਇਹ ਭਾਈ ਵੇਖੋ, ਇਹ ਬੜੇ ਬੇਰਹਿਮ ਆ। ਇਹ ਜਿਹੜੀ ਸਰਕਾਰ ਹੈ ਨਾ, ਦਿੱਲੀਓਂ ਚੱਲੀ, ਪੰਜਾਬ 'ਚ ਆ ਗਈ, ਚਲਾ ਦਿੱਲੀ ਵਾਲੇ ਰਹੇ ਆ। ਪੰਜਾਬੀ ਅਫਸਰਾਂ ਨੂੰ ਮੈਂ ਸਿਰਫ ਇੰਨੀ ਬੇਨਤੀ ਕਰ ਬੇਨਤੀ ਨਹੀਂ, ਕਹਿਣਾ ਚਾਹੂੰਗਾ ਕਿ ਵੀਰੋ ਮੇਰਿਓ, ਇੱਕ ਏਡੀਜੀਪੀ ਰੈਂਕ ਦਾ ਬੰਦਾ ਸਸਪੈਂਡ ਕੀਤਾ, ਦੋ ਐਸਐਸਪੀ ਰੈਂਕ ਦੇ ਵਿਜੀਲੈਂਸ ਦੇ ਬੰਦੇ ਸਸਪੈਂਡ ਕੀਤੇ। ਉਹ ਤੋਂ ਕੁਝ ਇਹੋ ਜਿਹਾ ਕਰਾਉਣਾ ਚਾਹੁੰਦੇ ਸੀਗੇ ਜਿਹੜਾ ਉਹਨਾਂ ਦੀ ਜ਼ਮੀਰ ਅਲਾਉ ਨਹੀਂ ਕਰਦੀ ਸੀ। ਸੋ ਜਿਹੜੇ ਲੁਧਿਆਣੇ ਚੋਂ ਭਾਈ, ਆਪਣੀ ਜ਼ਮੀਰ ਨੂੰ ਵੀ ਟਟੋਲ ਲਿਓ। ਲੰਬੇ ਲੰਬੀ ਰੇਸ ਦੇ ਘੋੜੇ ਹੋ ਤੁਸੀਂ। ਕਿਸੇ ਨੇ ਦਸ ਸਾਲ ਸਰਵਿਸ ਕਰਨੀ ਆ, ਕਿਸੇ ਨੇ ਵੀਹ ਸਾਲ ਕਰਨੀ ਆ। ਸੋ ਇਹਨਾਂ ਗੱਲਾਂ ਤੋਂ ਪਰਹੇਜ਼ ਕਰਿਓ। ਇਲੈਕਸ਼ਨ ਕਮਿਸ਼ਨ ਦਾ ਵੀ ਟੰਗਿਆ ਫਿਰ ਬੰਦਾ ਛੇਤੀ ਕੀਤੇ ਪਾਣੀ ਨਹੀਂ ਮੰਗਦਾ। Thank you.
Sir, ਇੱਕ ਮੇਰਾ ਵੀ ਸਵਾਲ ਹੈ ਥੋੜਾ ਜਿਹਾ। ਮੇਰਾ ਸਵਾਲ ਹੈ ਕਿ ਸਵੇਰੇ ਡਿਪਟੀ ਕਮਿਸ਼ਨਰ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਕਿ ਜਿਹੜਾ ਕੋਡ ਆਫ ਕੰਡਕਟ ਹੈ ਸਿਰਫ ਲੁਧਿਆਣਾ ਵੈਸਟ ਹੈਗਾ। ਜਿਸ ਉਹਨਾਂ ਨੂੰ ਪੁੱਛਿਆ ਗਿਆ ਕਿ ਅਗਰ ਉਸ ਦਿਨ ਕੋਈ ਬਾਹਰ ਦੀ ਨਾਲ ਦੀ ਲੁਧਿਆਣਾ ਨਾਰਥ ਜਾਂ ਲੁਧਿਆਣਾ ਈਸਟ ਜਾਂ ਉਹ ਜਿਹੜੀ ਨਾਲ ਦੀਆਂ ਕੌਂਸਲ ਹੈ, ਉੱਥੇ ਜਾ ਕੇ ਬੈਠ ਜਾਣਗੇ, ਤੁਸੀਂ ਉਹਨਾਂ ਨੂੰ ਕਿੱਦਾਂ ਆਇਡੈਂਟੀਫਾਈ ਕਰੋਗੇ ਕਿ ਐਂਟਰ ਨਾ ਕਰੋ? ਇਹ ਕਿਆ ਤੁਸੀਂ ਤਾਂ ਸਾਰੇ ਉਹਨਾਂ ਨੇ ਜਿਨ੍ਹਾਂ ਨੇ ਇਲੈਕਸ਼ਨ ਕਈ ਕਈ ਲੜੇ ਹੋਏ ਆ, ਕਿਆ ਉਸ ਕੱਲੀ ਕੌਂਸਟੀਚੁਐਂਸੀ ਚ ਹੈ ਜਾਂ ਕਮਿਸ਼ਨਰੇਟ ਚ ਹੈ ਜਾਂ ਡਿਸਟ੍ਰਿਕਟ ਕੋਡ ਆਫ ਕੰਡਕਟ?
ਦੇਖੋ, ਕੋਡ ਆਫ ਕੰਡਕਟ ਤਾਂ ਉਸ ਕਨਸਟੀਚੁਐਂਸੀ ਦਾ ਜ਼ਰੂਰ ਹੁੰਦਾ, but at the same time ਇਹ ਐਥਿਕਸ ਹੈਗੇ ਆ ਕਿ ਉਸ ਐਟਲੀਸਟ ਉਸ ਜ਼ਿਲ੍ਹੇ ਦੇ ਵਿੱਚ ਕੋਈ ਇਹੋ ਜੀ ਸਰਕਾਰੀ ਐਕਟੀਵਿਟੀ ਨਾ ਕੀਤੀ ਜਾਵੇ ਜਿਹਦਾ ਇਨਫਲੂਐਂਸ ਜਿਹੜਾ ਆ ਉਸ ਇਲੈਕਸ਼ਨ ਦੇ ਵਿੱਚ ਜਿਹੜਾ ਹੋਵੇ। ਔਰ ਮੈਂ ਤਾਂ ਇੱਕ ਹੋਰ ਵੀ ਤੁਹਾਨੂੰ ਗਾਂਹ ਗੁਜ਼ਾਰਿਸ਼ ਕਰਨੀ ਚਾਹੁੰਦਾ ਕਿ ਆਹ ਜਿਹੜਾ ਰਮਨ ਅਰੋੜਾ, ਜਿਹੜਾ ਉੱਥੇ ਵਾਲਾ ਸਾਡੇ ਜਲੰਧਰ ਵਾਲਾ, ਇਹ ਜਿਹੜਾ ਕਹਿੰਦੇ ਵੀ ਕਰੋੜਾਂ ਰੁਪਏ ਕਾਰਪੋਰੇਸ਼ਨ ਦੇ ਖਾ ਗਿਆ, ਇਹ ਸੀਐਮ ਸਾਹਿਬ ਇਹ ਕਦੇ ਮੁੜ ਕੇ ਇਹਨਾਂ ਨੂੰ ਮੁੜਾਓਗੇ ਵੀ ਜਿਹੜੇ ਜਿਹੜੇ ਅਲਟੀਮੇਟਲੀ ਉੱਥੇ ਲੋਕਾਂ ਦੇ ਕਰੋੜਾਂ ਰੁਪਏ ਖਾ ਗਿਆ? ਔਰ ਹੋਰ ਜਿਹੜੇ ਦੋ ਤਿੰਨ ਹੈਗੇ ਆ, ਹੋਰ ਇਲੈਕਸ਼ਨਾਂ ਦੇ ਵਿੱਚ ਹੈਗੇ ਆ ਜਿਹੜੇ ਜਿਹੜੇ ਮੈਨੂੰ ਪਤਾ ਵੀ ਜਲੰਧਰ ਦੇ ਵਿੱਚ ਜੋ ਜੋ ਹੋ ਰਿਹਾ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਕਿਤੇ ਨਾ ਕਿਤੇ ਤੁਹਾਡੀ ਸਰਕਾਰ ਦੀ ਨੀਤੀ ਔਰ ਨੀਤ ਜਿਹੜੀ ਆ ਉਹਨੂੰ ਬੜਾ ਕਲੀਅਰ ਕੱਟ ਡਿਫਾਈਨ ਕਰਦੀਆਂ ਵੀ ਹਾਂ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ ਪੰਜਾਬ ਦੇ ਵਿੱਚ। ਔਰ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਬਹੁਤਾ ਚੰਗਾ ਨਹੀਂ ਹੈ। ਇਸ ਪੰਜਾਬ ਦੀ ਬਿਊਰੋਕ੍ਰੇਸੀ ਇਹਨੂੰ ਖੜ ਜਾਓ, ਕਿਉਂਕਿ ਕੁਝ ਨਹੀਂ ਹੁੰਦਾ, ਪੋਸਟਿੰਗ ਹੀ ਆ। ਪੋਸਟਿੰਗ ਲਈ ਇੰਨੇ ਮੱਛੀ ਧਰ ਲੋ ਨਾ ਹੋਵੋ ਕਿ ਤੁਹਾਨੂੰ ਕਿਤੇ ਨਾ ਕਿਤੇ ਤੁਹਾਡੀ ਆਪਣੀ ਜ਼ਮੀਰ ਆ ਉਹ ਵੀ ਮਾਰਨਾ ਪਵੇ।
ਅ, ਪ੍ਰਗਟ ਜੀ, ਅ, ਪੰਜਾਬ ਕਾਂਗਰਸ ਦੇ ਪ੍ਰਧਾਨ ਨਜ਼ਰ ਨਹੀਂ ਆ ਰਹੇ, ਐਮਪੀ ਵੀ ਨੇ ਇੱਥੋਂ। ਉਸ ਬਾਰੇ ਕਿਉਂਕਿ ਤੁਸੀਂ ਕਹਿ ਰਹੇ ਹੋ ਤਗੜੇ ਹੋ ਗਏ ਸਾਰੇ ਲੜ ਰਹੇ ਆ, ਸਾਰੇ ਦਾ ਮਤਲਬ ਇਕੱਠੇ ਹੈਗੇ ਆ।
ਸਰ। ਹਾਂਜੀ ਹਾਂਜੀ ਸਰ, ਬਿਲਕੁਲ ਸਰ, ਇਕੱਠੇ ਆ। ਦੇਖੋ, ਬੀਜੇਪੀ ਦਾ ਪ੍ਰਧਾਨ ਤੁਸੀਂ ਕਿਤੇ ਦੇਖਿਆ? ਆਮ ਆਦਮੀ ਨਹੀਂ ਨਹੀਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਕਿਤੇ ਦੇਖਿਆ?
ਨਹੀਂ ਮੈਂ ਇਸ ਵੇਲੇ ਕਾਂਗਰਸ ਦਾ ਪੁੱਛ ਰਿਹਾ, ਮੈਂ ਕਾਂਗਰਸ ਦੀ ਐਡਰੈਸ ਬਾਈ ਦਾ ਕਾਂਗਰਸ ਲੀਡਰ
ਸਰ, ਮੇਰੀ ਤਾਂ ਬੇਨਤੀ ਇੰਨੀ ਕੁ ਹੈ ਕਿ ਕਿ ਇਹ ਜਿਹੜੀ ਲੜਾਈ ਹੈ ਨਾ, ਇਹ ਲੜਾਈ ਵਿਚਾਰਧਾਰਾ ਦੀ ਹੈ।
ਜੇਬ ਨਾ ਸਿੱਟੋ।
ਆਪਾਂ ਕਿਉਂਕਿ ਦੇਖੋ, ਇਹਦੇ ਵਿੱਚ ਮੈਟਰ ਨਹੀਂ ਕਰਦਾ ਕਿ ਰਾਣਾ ਜੀ ਇੱਥੇ ਹੈਗੇ ਕਿ ਨਹੀਂ ਹੈਗੇ, ਪ੍ਰਗਟ ਸਿੰਘ ਇੱਥੇ ਹੈਗਾ ਕਿ ਨਹੀਂ ਹੈਗਾ, ਕੋਈ ਹੋਰ, ਕਿਉਂਕਿ ਇਹਨਾਂ ਨੇ ਸਮੇਂ-ਸਮੇਂ ਤੇ ਆਉਣਾ ਹੀ ਹੈ।
ਬਿਲਕੁਲ ਯੂਨਾਈਟਿਡ ਹੈ ਕਾਂਗਰਸ, ਇਹਦੇ 'ਚ ਕਿਤੇ ਕੋਈ ਪ੍ਰੋਬਲਮ ਹੀ ਨਹੀਂ ਹੈ। ਪ੍ਰੋਬਲਮ ਸਿਰਫ, ਗੱਲ ਸੁਣ ਲਓ ਮੇਰੀ, ਬੇਨਤੀ ਇੰਨੀ ਕਿਹਾ ਵੀ ਤੁਸੀਂ ਇੰਨਾ ਕੁ ਦੇਖ ਲਿਓ ਵੀ ਜਿਹੜੀ ਤਿੰਨ ਸਵਾ ਤਿੰਨ ਸਾਲ ਦੀ ਕਾਰਗੁਜ਼ਾਰੀ ਆ, ਪੰਜਾਬ ਨੂੰ ਉਹ ਮੈਟਰ ਕਰਦੀ ਆ ਕਿ ਪੰਜਾਬ ਨੂੰ ਉਹ ਮੈਟਰ ਕਰਦਾ ਵੀ ਫਲਾਨਾ ਨਹੀਂ ਆਇਆ, ਫਲਾਨਾ ਆਇਆ। ਆਉਣਗੇ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਵੀ ਸਾਰੇ ਹੀ ਆਉਣਗੇ। ਜਿੱਦਣ ਸਾਡੀ ਨੋਮੀਨੇਸ਼ਨ ਵੀ ਹੋਈ, ਉਦੋਂ ਮੈਨੂੰ ਲੱਗਦਾ ਕਿ ਜਿੰਨੇ ਕੁ ਜਿੰਨੇ ਕੁ ਹੋਣਗੇ, ਉਦੋਂ ਵੀ ਵੱਧ ਆਉਣਗੇ।
ਸਰ, ਜਿਹੜਾ ਏਡੀਪੀ ਏਡੀਪੀ ਦੇ ਕਰਕੇ ਜਿਹੜੇ
ਮੇਰਾ ਖਿਆਲ ਆਸ਼ੂ ਮੇਰੇ ਹਲਕੇ 'ਚ ਜਾਂ ਵੈਸਟ ਦੇ ਵਿੱਚ ਆਲਰੇਡੀ ਮੇਰਾ ਖਿਆਲ ਬੀਐਲਓਜ਼ ਨੇ ਕੰਮ ਕਰ ਲਿਆ ਹੈਗਾ। ਉਹਦੇ ਤੋਂ ਬਾਅਦ ਮੈਨੂੰ ਲੱਗਦਾ ਕਿ ਅਸੀਂ ਵੈਰੀਫਾਈ ਕਰ ਲਾਂਗੇ। ਜੇ ਕੋਈ ਗਲਤ ਕੰਮ ਹੋਇਆ ਤਾਂ ਅਸੀਂ ਬਿਲਕੁਲ ਉਹਨੂੰ ਰੋਕਾਂਗੇ। ਵੈਸੇ ਸਰਕਾਰ ਹਰ ਪੁੱਠਾ ਕੰਮ ਕਰਦੀ ਆ ਔਰ ਕਰਨ ਦੀ ਕੋਸ਼ਿਸ਼ ਕਰਦੀ।
ਸਰ, ਜਿਹੜੇ ਏਡੀਪੀ ਦੇ ਕਰਕੇ ਰਮਨ ਅਰੋੜਾ ਫੜਿਆ ਗਿਆ, ਉਸ ਏਡੀਪੀ ਦੀ ਨੇੜਤਾ ਜਿਹੜੀ ਆ ਮਹਿੰਦਰ ਭਗਤ ਦੇ ਨਾਲ, ਮੰਤਰੀ ਦੇ ਨਾਲ ਸੀ, ਔਰ ਉਹਨੇ ਆਪਣੇ ਡੀਓ ਤੇ ਹੀ ਪਠਾਨਕੋਟ ਤੋਂ ਬਦਲੀ।